ਆਈ ਜੇ ਨਾ ਬੁਸਟ ਰਿਖਲੇ ਰੁਕ ਗਿਆ ਨਹੀਂ ਐ ਰੁਕ ਗਿਆ ਨਹੀਂ ਹਾਂ ਵਰਕੂਲ ਉਹ ਬੁਗ ਬੁਗ ਐ ਜੇ ਮਾਹਾਈਛੂਦਾ ਮੋਦੋ ਗੁਰੂਦਨ ਐਛੋ ਤੋਦੂ ਦਾ ਕਾਹੜਾ ਤਰ ਬੋਤ ਪਨੀ ਦੀ ਬੱਕਾਂ ਬਿੜਿਆ ਰ ਗਰੂਸਾ ਹੱਥ ਦਿਓ ਨਾ ਗਰੂਸਾ ਹੱਥ ਦਿਓ ਓ ਕੁਵਲ ਜੀਵਨ ਮੇਰੇ ਗੁਰੂ ਸਾਹਿਬ ਦਿਆ ਦਿਖਾਈ ਲੰਦਾ ਗੁਰੂਸਾ ਕੰਨ ਨਹੀਂ ਕਰੀਂ ਸੁੰਦੀ ਜਾਨਾ ਤੁਮਰੇ ਗਰੂਸ ਦੀ ਬੱਕਾਂ ਦਿਨ ਤਿੰਸੀ ਤੋ ਗੇ ਜਨ ਨਾ ਓ